ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਤੇ ਕੱਲ੍ਹ ਹੈਗਾ ਜੀ ਦੁਸਹਿਰਾ, ਦੁਸਹਿਰਾ ਨੂੰ ਦੇਖਣ ਜਾਵਾਂਗੇ, ਕਿਉਂਕਿ ਜਦੋਂ ਢੋਲ ਵੱਜਣੇ ਆ, ਵਾਜੇ ਤੂਤੀਆਂ ਦੀ ਆਵਾਜ਼ ਆਉਣੀ ਆ ਤੇ ਮੇਰੇ ਵਰਗੇ ਨੇ ਭੱਜੇ ਜਾਣਾ। ਮੈਂ ਕਹਿਣਾ ਦੇਖ ਹੀ ਲੈਂਦੇ ਆ ਕੀ ਆਉਂਦਾ ਪਿਆ। ਤੇ ਪਰ ਬਾਹਰ ਇੰਨੀ ਗਰਮੀ ਆ, ਗਰਮੀ ਦੇ ਵਿੱਚ ਖੜ੍ਹੇ ਹੋਣਾ ਬੜਾ ਮੁਸ਼ਕਿਲ ਆ। ਅੱਜ ਹੀ ਸੋਚ ਕੇ ਘਬਰਾਹਟ ਜਿਹੀ ਪੈਂਦੀ ਪਈ ਆ। ਚਲੋ ਫਿਰ ਵੀ ਕੱਲ੍ਹ ਛੁੱਟੀ ਹੈਗੀ ਆ, ਕੋਈ ਗੱਲ ਨਹੀਂ। ਘਰ ਦੇ ਕੰਮ ਕਾਰ ਵੀ ਨਿਪਟਾਉਣੇ ਹੁੰਦੇ ਆ, ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਕਰਨੇ ਹੁੰਦੇ ਆ ਅਸੀਂ। ਤੇ ਚਲੋ ਕੋਈ ਗੱਲ ਨਹੀਂ, ਦੁਸਹਿਰਾ ਵੀ ਦੇਖ ਲਵਾਂਗੇ। ਤੇ ਦੀਵਾਲੀਆਂ ਆਉਂਦੀਆਂ, ਦੁਸਹਿਰੇ ਆਉਂਦੇ ਆ, ਇਨਸਾਨ ਜਿਹੜੇ ਚਲੇ ਜਾਂਦੇ ਆ ਉਹ ਵਾਪਸ ਮੁੜ ਕੇ ਨਹੀਂ ਆਉਂਦੇ। ਪਰ ਰਾਵਣ ਜੀ ਤਾਂ ਹਰ ਸਾਲ ਹੀ ਆ ਜਾਂਦੇ, ਰਾਵਣ ਜੀ ਹਰ ਸਾਲ ਮਰਨ ਲਈ ਆ ਜਾਂਦੇ ਆ। ਤੇ ਕੋਈ ਗੱਲ ਨਹੀਂ, ਇੱਕ ਟਰਡੀਸ਼ਨ ਹੈ, ਇੱਕ ਤਿਉਹਾਰ ਹੈ ਜਿਹੜਾ ਮਨਾਉਂਦੇ ਆ ਤੇ ਸਾਰਿਆਂ ਦਾ ਫਨ ਹੋ ਜਾਂਦਾ ਹੈ, ਹੋਰ ਤਾਂ ਕੁਛ ਨਹੀਂ ਹੁੰਦਾ, ਹੈ ਨਾ। ਥੋੜ੍ਹਾ ਬੰਦਾ ਆਪਣੇ ਗਮ ਦੁੱਖਾਂ ਨੂੰ ਭੁੱਲ ਜਾਂਦਾ ਅਤੇ ਥੋੜ੍ਹੀ ਦੇਰ ਦੁਸਹਿਰੇ ਦੇ ਵਿੱਚ ਇੰਜੋਇਮੈਂਟ ਕਰ ਲੈਂਦਾ। ਉੱਥੇ ਜਾ ਕੇ ਚਲੋ ਲੜਾਈ ਕਰਦੇ ਆ, ਜਦੋਂ ਸਾਰੀਆਂ ਸੈਨਾ ਫੌਜਾਂ ਆਉਂਦੀਆਂ, ਇੱਦਾਂ ਝਾਕੀਆਂ ਨਿਕਲਦੀਆਂ, ਕਾਫੀ ਤਰ੍ਹਾਂ ਦੀ ਇੱਦਾਂ ਇੰਜੋਇਮੈਂਟ ਹੁੰਦਾ ਅਤੇ ਸਾਰਿਆਂ ਨੂੰ ਇੱਕ ਚੰਗਾ ਜਿਹਾ ਲੱਗ ਜਾਂਦਾ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ ਕਿ ਦੁਸਹਿਰਾ ਕਿਸੇ ਚਲੋ ਹਿੰਦੂ ਰਿਲੀਜਨ ਦੇ ਵਿੱਚ ਜ਼ਿਆਦਾ ਹੈਗਾ ਅਤੇ ਕੋਈ ਗੱਲ ਨਹੀਂ, ਬਾਕੀ ਵੀ ਸਾਰੇ ਇੰਜੋਏ ਕਰਦੇ ਆ, ਜ਼ਰੂਰ ਦੇਖਣ ਜਾਂਦੇ ਆ ਅਤੇ ਬਹੁਤ ਅੱਛਾ ਲੱਗਦਾ ਆ ਦੇਖ ਕੇ। ਅਤੇ ਕਿਉਂਕਿ ਕੰਟਰੀ ਦਾ ਕੋਈ ਵੀ ਫੈਸਟੀਵਲ ਹੁੰਦਾ ਤਾਂ ਉਦੋਂ ਬਹੁਤ ਮਨ ਨੂੰ ਭਾਉਂਦਾ ਹੁੰਦਾ, ਹੈ ਨਾ। ਜਦੋਂ ਗਲਤ ਰਵਾਇਤਾਂ ਚੱਲਦੀਆਂ ਨਾ, ਉਹਨਾਂ ਦੇ ਉੱਤੇ ਸਾਨੂੰ ਕਹਿਣਾ ਪੈਂਦਾ, ਪਰ ਅਦਰਵਾਈਜ਼ ਤਾਂ ਹਰ ਜਿਹੜਾ ਫੈਸਟੀਵਲ ਹੁੰਦਾ ਬੜੇ ਹੀ ਇੰਜੋਇਮੈਂਟ ਨਾਲ ਮਨਾਇਆ ਜਾਂਦਾ। ਅਤੇ ਇਹਨਾਂ ਸਾਰੇ ਜਿਹੜੇ ਤਿਉਹਾਰਾਂ ਨੂੰ ਮਨਾਉਣ ਲਈ ਜਿਹੜਾ ਨਾ ਉਹ ਸਾਨੂੰ ਖੁਸ਼ੀ ਨਾਲ ਮਨਾਉਣੇ ਚਾਹੀਦੇ ਆ, ਹੈ ਨਾ। ਕੱਲ੍ਹ ਫਿਰ ਗਾਂਧੀ ਜਯੰਤੀ ਵੀ ਆ, ਮਹਾਤਮਾ ਗਾਂਧੀ ਜੀ ਦਾ, ਤਾਂ ਉਹ ਵੀ ਸਵੇਰੇ ਸਵੇਰੇ, ਚਲੋ ਉਹ ਤਾਂ ਲੀਡਰ ਸਾਹਿਬਾਨ ਹੀ ਮਨਾਉਂਦੇ ਆ, ਬਾਕੀਆਂ ਨੇ ਤਾਂ ਕੀ ਕਰਨਾ ਹੁੰਦਾ। ਤੇ ਬਾਕੀ ਦੁਸਹਿਰੇ ਦੇ ਪਰਬ ਦੇ ਵਿੱਚ ਲੱਗੇ ਹੁੰਦੇ ਆ ਸਾਰੇ ਜਣੇ, ਕੋਈ ਕੁਛ ਕਰ ਰਿਹਾ ਹੁੰਦਾ, ਕੋਈ ਕੁਛ ਕਰਦੇ ਆ, ਤਿਆਰੀਆਂ ਕਰ ਰਿਹਾ, ਕੋਈ ਲੰਗਰ ਲਈ, ਕੋਈ ਕਿਸੇ ਚੀਜ਼ ਦੀ। ਤੇ ਕਈ ਮੇਰੇ ਵਰਗੇ ਹੁੰਦੇ ਕੰਮ ਨਿਪਟਾ ਲਓ ਬਈ ਦੁਸਹਿਰੇ ਦੀ ਝਾਕੀ ਦੇਖਣ ਜਾਣੀ ਆ, ਅਤੇ ਕਈ ਦੁਸਹਿਰਾ ਗਰਾਊਂਡਾਂ ਦੇ ਵਿੱਚ ਦੁਸਹਿਰਾ ਦੇਖਣ ਜਾਂਦੇ ਆ, ਅਤੇ ਕਈ ਪਿੰਡਾਂ ਵਾਲੇ ਹੁੰਦੇ ਆ ਉਹ ਸ਼ਹਿਰਾਂ 'ਚ ਦੇਖਣ ਜਾਂਦੇ ਆ। ਮਤਲਬ ਦੁਸਹਿਰੇ ਦੀ ਰੌਣਕ ਐਵਰ ਬਰਕਰਾਰ ਰਹਿੰਦੀ ਆ ਹਰ ਜਗ੍ਹਾ 'ਤੇ, ਹਰ ਜਗ੍ਹਾ। ਦੁਸਹਿਰਾ ਕੋਈ ਹੁੰਦਾ। ਅਤੇ ਦੇਖੋ ਦੀਵਾਲੀ ਵੀ ਹੈ ਇੱਕ ਐਸਾ ਤਿਉਹਾਰ ਹੈ ਕਿ ਸਾਰੇ ਮਨਾਉਂਦੇ ਆ। ਜਿਹੜੇ ਤਿਉਹਾਰ ਹੁੰਦੇ ਆ ਉਹਨਾਂ ਨੂੰ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ ਅਤੇ ਮਨਾਉਣੇ ਵੀ ਚਾਹੀਦੇ ਆ।
ਕਿਉਂਕਿ ਦੇਖੋ, ਜਦੋਂ ਅਸੀਂ ਇੱਦਾਂ ਇਕੱਲੇ ਜਿਹੇ ਬਣ ਕੇ ਬਹਿ ਜਾਵਾਂਗੇ ਤਾਂ ਫਿਰ ਮਨ ਦੇ ਵਿੱਚ ਉਦਾਸੀਆਂ ਜਿਹੀਆਂ ਆਉਂਦੀਆਂ, ਅਤੇ ਸਾਰਿਆਂ ਨਾਲ ਰਲ ਮਿਲ ਕੇ ਹੱਸ ਖੇਡ ਕੇ ਜ਼ਿੰਦਗੀ ਜਿਹੜੀ ਹੈ, ਜਿਹੜੇ ਚਾਰ ਘੜੀਆਂ ਮਿਲੀਆਂ ਬਈ ਉਹ ਨਿਪਟਾ ਲਓ, ਹੈ ਨਾ। ਅਤੇ ਬਾਕੀ ਮਹਿੰਗਾਈ ਵੀ ਬਹੁਤ ਜ਼ਿਆਦਾ ਹੈ, ਲੋਕਾਂ ਨੂੰ ਅੱਜ ਕੱਲ੍ਹ ਤਿਉਹਾਰ ਮਨਾਉਣੇ ਵੀ ਬਹੁਤ ਹੀ ਔਖੇ ਹੁੰਦੇ ਆ, ਬੱਚੇ ਵੀ ਚੀਜ਼ਾਂ ਮੰਗਦੇ ਰਹਿੰਦੇ ਆ। ਕਈ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਮੁਸ਼ਕਿਲ ਹੁੰਦੀਆਂ, ਹੈ ਨਾ। ਅਤੇ ਜਦੋਂ ਅਸੀਂ ਮੁਸ਼ਕਿਲਾਂ ਦੇ ਹਾਲਾਤ ਵਿੱਚ ਰਹਿੰਦੇ ਹਾਂ ਤਾਂ ਫਿਰ ਸਾਨੂੰ ਹਮੇਸ਼ਾ ਆਪਣੇ ਬੁਰੇ ਦਿਨ, ਚੰਗੇ ਦਿਨ ਯਾਦ ਆਉਂਦੇ ਆ, ਹੈ ਨਾ। ਅਤੇ ਕਈ ਤਰ੍ਹਾਂ ਦੇ ਦਿਨਾਂ ਦੁੱਖਾਂ ਤਕਲੀਫਾਂ 'ਚੋਂ ਨਿਕਲਦੇ ਹਾਂ ਅਤੇ ਇਹਨਾਂ ਦੁੱਖਾਂ ਤਕਲੀਫਾਂ 'ਚੋਂ ਨਿਕਲ ਕੇ ਫਿਰ ਅਸੀਂ ਆਪਣੀ ਜ਼ਿੰਦਗੀ ਨੂੰ ਸਹੀ ਢੰਗ ਨਾਲ ਜਿਉਣ ਦਾ ਇੱਕ ਢੰਗ ਜਿਹਾ ਅਸੀਂ ਮਾਣਦੇ ਹਾਂ। ਕਦੀ ਕਦੀ ਵਕਤ ਅਤੇ ਹਾਲਾਤ ਇੰਨੇ ਔਖੇ ਹੋ ਜਾਂਦੇ ਆ ਜਿਹਦਾ ਹਿਸਾਬ ਨਹੀਂ ਆ, ਅਤੇ ਉਹਨਾਂ ਮਾੜੇ ਹਾਲਾਤਾਂ ਦੇ ਵਿੱਚੋਂ ਵੀ ਇਨਸਾਨ ਨਿਕਲ ਜਾਂਦਾ, ਪਰ ਗੱਲਾਂ ਜਿਹੜੀਆਂ ਸਭ ਯਾਦ ਰਹਿੰਦੀਆਂ। ਇੱਕ ਤਾਂ ਲੋਕ ਕੂੜਾ ਸੁੱਟ ਜਾਂਦੇ ਆ ਅਤੇ ਦੂਜਾ ਆਪਦੇ ਬੱਚਿਆਂ ਨੂੰ ਇੱਦਾਂ ਆਵਾਜ਼ ਮਾਰਦੇ ਆ ਵੀ ਅਸੀਂ ਬੜੇ ਲੜਾਕੇ ਹਾਂ, ਪਹਿਲਾਂ ਅਕਲ ਸਿਖਾ ਲਓ ਆਪਦਿਆਂ ਨੂੰ। ਅਤੇ ਪਰ ਆਪਾਂ ਕੀ ਕਰੀਏ, ਇੱਥੇ ਨਾ ਮਾਹੌਲ ਜਿਹੜਾ ਸਹੀ ਨਹੀਂ ਹੈ, ਹੈ ਨਾ। ਕਈਆਂ ਨੇ ਕਿਰਾਏਦਾਰ ਰੱਖ ਛੋੜੇ ਹੋਏ ਆ, ਉਹ ਆਪਣਾ ਮਤਲਬ ਆਰਾਮ ਨਾਲ ਕਿਰਾਇਆ ਲੈ ਕੇ ਤੁਰਦੇ ਲੱਗਦੇ ਆ ਅਤੇ ਮੁਹੱਲੇ ਵਾਲੇ ਪਰੇਸ਼ਾਨ ਹੁੰਦੇ ਆ। ਅਤੇ ਕੀਤਾ ਵੀ ਕੀ ਜਾਏ, ਜ਼ਿੰਦਗੀ ਦੇ ਵਿੱਚ ਨਾ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਉਹਨਾਂ ਮੁਸ਼ਕਿਲਾਂ ਨੂੰ ਕਿਵੇਂ ਅਸੀਂ ਹੱਲ ਕਰਨਾ ਹੈ, ਕਿਵੇਂ ਉਹਨਾਂ ਵਿੱਚੋਂ ਨਿਕਲਣਾ, ਇਹ ਪਰਮਾਤਮਾ ਦੇ ਹੱਥ ਵੱਸ ਹੀ ਆ। ਜਿੱਦਾਂ ਆਪਾਂ ਸਿਰਫ ਉਹਦੇ 'ਤੇ ਡੋਰੀਆਂ ਸੁੱਟਦੇ ਹਾਂ ਕਿ ਹੇ ਵਾਹਿਗੁਰੂ, ਹੇ ਪਰਮਾਤਮਾ, ਇਹਨਾਂ ਮੁਸ਼ਕਿਲਾਂ ਦੇ ਵਿੱਚੋਂ ਕੱਢਣ ਵਾਲਾ ਤੂੰ ਆਪ ਹੈ, ਹੈ ਨਾ। ਅਤੇ ਕਿਉਂਕਿ ਸਹਾਇਤਾ ਕਰਨ ਵਾਲੇ ਹੱਥ ਵੀ ਨਾ ਜਿਹੜੇ ਆ ਉਹ ਬੜੀ ਮੁਸ਼ਕਿਲ ਦੇ ਨਾਲ ਮਿਲਦੇ ਆ। ਅਤੇ ਕਈ ਵਾਰੀ ਅਸੀਂ ਜ਼ਿੰਦਗੀ ਦੇ ਵਿੱਚ ਬੜੀ ਪਰੇਸ਼ਾਨੀਆਂ ਕੱਟਦੇ ਹਾਂ ਅਤੇ ਉਹਨਾਂ ਪਰੇਸ਼ਾਨੀਆਂ ਦੇ ਵਿੱਚ ਨਾ ਜੀਣਾ ਬਹੁਤ ਔਖਾ ਹੁੰਦਾ, ਹੈ ਨਾ। ਅਤੇ ਆਮਦਨ ਘੱਟ ਜਾਂਦੀ ਹੈ, ਕਈ ਤਰ੍ਹਾਂ ਦੇ ਕੰਮ ਬੰਦ ਹੋ ਜਾਂਦੇ ਆ, ਅਤੇ ਉੱਥੇ ਮਤਲਬ ਕਿ ਹਰ ਇੱਕ ਚੀਜ਼ ਹਰ ਪੱਖ ਤੋਂ ਜਿਹੜਾ ਨਾ ਜਦੋਂ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ ਨਾ, ਤਾਂ ਉਦੋਂ ਇਨਸਾਨ ਨੂੰ ਪਤਾ ਲੱਗਦਾ ਕਿ ਮੈਂ ਕੀਤਾ ਹੀ ਕੀ ਆ। ਅਤੇ ਚਲੋ ਕੋਈ ਗੱਲ ਨਹੀਂ, ਹੌਸਲੇ ਨਾਲ ਲੱਗੇ ਰਹੋ, ਜ਼ਿੰਦਗੀ ਕਦੀ ਤਾਂ ਸਮੂਦ ਹੋਏਗੀ, ਕਦੀ ਤਾਂ ਕੋਈ ਖੁਸ਼ੀ, ਕਦੀ ਤਾਂ ਕੋਈ ਸਾਰਿਆਂ ਦੀ ਦੁਆ ਨਾਲ ਸਾਡੀ ਜ਼ਿੰਦਗੀ 'ਚ ਵੀ ਆਊਗੀ। ਕੋਈ ਗੱਲ ਨਹੀਂ, ਆਪਾਂ ਸਿਰਫ ਦੁਆ ਕਰਦੇ ਹਾਂ, ਬਾਕੀ ਪਰਮਾਤਮਾ ਦੇ ਹੱਥ ਵੱਸ।